ਲੋ ਵੀ ਮਿੱਤਰੋ ਆਪਣੀ ਨੂਰ ਦੀ ਫਿਲਮ ਸ਼ਰਮਿਆਂ ਦੇ ਵਿੱਚ ਲੱਗ ਚੁੱਕੀ ਆ ਬਾਈ ਗਰਨਾਮ ਪੁੱਲਰ ਦੇ ਨਾਲ ਤੁਸੀਂ ਬਾਈ ਦੇ ਬਹੁਤ ਸੋਹਣੇ ਸੋਹਣੇ ਗਾਣੇ ਸੁਣੇ ਹੋਣਗੇ ਤੇਰੇ ਗੁੱਟ ਨੂੰ ਕੜਾ ਸਰਦਾਰ ਨਹੀਂ ਐ ਡਾਇਮੰਡ ਦੀ ਝਾਂਜਰ ਪਾ ਦਾਂਗੇ ਬਾਈ ਦੇ ਬਹੁਤ ਸੋਹਣੇ ਸੋਹਣੇ ਗਾਣੇ ਆਏ ਆ ਮਾਰਕੀਟ ਦੇ ਵਿੱਚ ਬਹੁਤ ਸੁਣੀਆਂ ਸੁਣੀਆਂ ਫਿਲਮਾਂ ਆਈਆਂ ਤੇ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਸਾਨੂੰ ਵੀ ਬਾਈ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਇਹ ਵੀਡੀਓ ਮੈਂ ਅਪਲੋਡ ਕਰੂੰਗਾ 12 ਅਗਸਤ ਨੂੰ ਪਰ ਇਹ ਫਿਲਮ ਜਿਹੜੀ ਰਿਲੀਜ਼ ਹੋਈ ਆ 9 ਅਗਸਤ ਨੂੰ ਫਿਲਮ ਦਾ ਨਾਮ ਹੈ ਜੀ ਰੋਜ਼ ਰੋਜ਼ੀ ਤੇ ਗੁਲਾਬ ਤੇ ਜਿੰਨੇ ਵੀ ਭੈਣ ਭਰਾ ਸਾਰੀ ਵੀਡੀਓ ਦੇਖਣਗੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜਰੂਰ ਕਰਿਓ ਨੂਰ ਦੇ ਲਈ ਤੇ ਆਪਣੇ ਲਾਗੇ ਤੱਕ ਇਹਦੇ ਸਿਨਮਿਆਂ ਦੇ ਵਿੱਚ ਜਰੂਰ ਫਿਲਮ ਦੇਖਣ ਜਾਇਓ ਰੋਜ਼ ਰੋਜ਼ੀ ਤੇ ਗੁਲਾਬ ਤੇ ਉਹਦੇ ਵਿੱਚ ਤੁਹਾਨੂੰ ਨੂਰ ਦਾ ਰੋਲ ਕਿਵੇਂ ਲੱਗਾ ਜਰੂਰ ਕਮੈਂਟ ਕਰਕੇ ਦੱਸਿਓ ਤੇ ਆਪਣਾ ਰਿਵਿਊ ਜਰੂਰ ਦਿਓ ਫਿਲਮ ਬਾਰੇ ਠੀਕ ਹੈ ਜੀ ਤੇ ਤੁਹਾਡਾ ਭਰਾ ਨੂਰ ਦੇ ਪਰਿਵਾਰ ਨੂੰ ਲੈ ਕੇ ਪਹੁੰਚ ਗਿਆ ਜੀ ਸਿਨਮੇ ਦੇ ਵਿੱਚ ਜਦੋਂ ਮੈਂ ਸਿਨਮੇ 'ਚ ਜਾ ਕੇ ਨੂਰ ਦੇ ਪਰਿਵਾਰ ਨੂੰ ਪੁੱਛਿਆ ਵੀ ਤੁਸੀਂ ਕਦੇ ਪਹਿਲਾਂ ਸਿਨਮ ਵੀ ਅਜੇ ਕਦੇ ਵੀ ਸਿਨੇਮੇ ਦੇ ਵਿੱਚ ਨਹੀਂ ਆਏ ਨਾ ਕਦੇ ਕੋਈ ਫਿਲਮ ਦੇਖੀ ਆ ਤੇ ਅੱਜ ਸਾਡੀ ਧੀ ਦੀ ਫਿਲਮ ਲੱਗੀ ਅਸੀਂ ਪਹਿਲੀ ਵਾਰ ਸਿਨੇਮੇ ਦੇ ਵਿੱਚ ਆਏ ਆ ਸਾਨੂੰ ਬਹੁਤ ਖੁਸ਼ੀ ਹੋਈ ਤੇ ਮੈਨੂੰ ਵੀ ਯਾਰ ਬਹੁਤ ਖੁਸ਼ੀ ਹੋਈ ਤੁਸੀਂ ਇੰਨਾ ਜਿਆਦਾ ਪਿਆਰ ਦਿੱਤਾ ਕਦੇ ਨਹੀਂ ਸੋਚਿਆ ਸੀ ਵੀ ਤੁਸੀਂ ਇੱਥੋਂ ਤੱਕ ਪਹੁੰਚਾ ਦੋਗੇ ਹਨਾ ਕਦੇ ਫਿਲਮਾਂ ਦੇ ਵਿੱਚ ਵੀ ਸਾਡਾ ਸੀਨ ਆਊਗਾ ਪਰ ਕਦੇ ਨਹੀਂ ਸੋਚਿਆ ਸੀ ਤੇ ਮੈਂ ਤੁਹਾਡੇ ਸਾਰਿਆਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਆਪਣੇ ਨੂਰ ਨੇ ਪਹਿਲੀ ਵਾਰ ਫਿਲਮ ਦੇ ਵਿੱਚ ਕੰਮ ਕੀਤਾ ਤੇ ਬਹੁਤ ਵਧੀਆ ਕੰਮ ਕੀਤਾ ਡਾਇਰੈਕਟਰ ਸਾਹਿਬ ਨੇ ਬਹੁਤ ਤਾਰੀਫ਼ ਕੀਤੀ ਤੇ ਮੈਂ ਤੁਹਾਨੂੰ ਸਾਰੇ ਪਣਪਰਾਵਾਂ ਨੂੰ ਇਹ ਹੀ ਕਹੂੰਗਾ ਵੀ ਆਪਣੇ ਲਾਗੇ ਤਾਗੇ ਦੇ ਸਿਨੇਮਾ ਦੇ ਵਿੱਚ ਜਾ ਕੇ ਰੋਜ਼ ਰੋਜ਼ੀ ਦੇ ਗਲਾਫ ਫਿਲਮ ਜ਼ਰੂਰ ਦੇਖ ਕੇ ਦੱਸਿਓ ਤੇ ਸਾਨੂੰ ਸਟੋਰੀਆਂ ਮੈਂਸ਼ਨ ਕਰਕੇ ਪਾਓ ਤੇ ਫਿਰ ਸਾਨੂੰ ਵੀ ਦਿਲੋਂ ਖੁਸ਼ੀ ਹੋਊਗੀ ਯਾਰ ਵੀ ਅਸੀਂ ਹੋਰ ਅੱਗੇ ਵਧੀਏ ਤੇ ਬਾਕੀ ਫਿਲਮ ਬਾਰੇ ਮੈਂ ਲਾਸਟ ਤੇ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਸਾਰੀ ਫਿਲਮ ਦੇਖ ਕੇ ਹੱਸ ਬੈਨੇ ਆ ਕਹਿ ਦਿੰਨੇ ਬਹੁਤ ਵਧੀਆ ਬਣੀਆ ਬਹੁਤ ਵਧੀਆ ਬਣੀਆ ਇਦਾਂ ਐਕਟਰ ਨੇ ਬਹੁਤ ਵਧੀਆ ਕੰਮ ਕੀਤਾ ਪਰ ਉਹਦੇ ਪਿਛਲੀ ਮਿਹਨਤ ਨੂੰ ਕੋਈ ਨਹੀਂ ਜਾਣਦਾ ਹੁੰਦਾ ਨਾ ਤੇ ਇਹ ਕ੍ਰੈਡਿਟ ਫਿਲਮ ਦਾ ਮੈਂ ਦੇਣਾ ਚਾਹੂੰਗਾ ਜੀ ਭਾਈ ਐਮ ਵੀ ਬਰਾੜ ਭਾਈ ਪ੍ਰੀਤ ਸਿੰਘ ਰੇੜੀ ਤੇ ਬਾਕੀ ਪਣ ਪਰਾਵਾਂ ਦੇ ਮੈਂ ਨਾਮ ਨਹੀਂ ਜਾਣਦਾ ਉਹਨਾਂ ਲਈ ਮੈਂ ਮਾਫੀ ਮੰਗਉਣਾ ਵਾ ਪਰ ਉਹਨਾਂ ਦੀ ਬਹੁਤ ਮਿਹਨਤ ਸੀ ਇਹ ਫਿਲਮ ਨੂੰ ਮੈਂ ਆਪਣੇ ਅੱਖੀ ਜਿਹੜਾ ਸਾਹਮਣੇ ਬਣਦਾ ਦੇਖਿਆ ਵਾ ਤੇ ਕਿੰਨੀ ਗਰਮੀ ਦੇ ਵਿੱਚ ਇਹ ਫਿਲਮ ਸ਼ੂਟ ਹੋਈ ਆ ਮੈਨੂੰ ਪਤਾ ਹੈ ਚੀਜ਼ ਦੇ ਮਿਹਨਤ ਕਿੰਨੀ ਹੁੰਦੀ ਆ ਨਾ ਕਿਉਂਕਿ ਮੈਂ ਖੁਦ ਵੀਡੀਓ ਬਣਾਉਣਾ ਵਾ ਮੈਨੂੰ 3 ਮਿੰਟ ਦੀ ਵੀਡੀਓ ਬਣਾਉਣ ਲਈ 3 ਤੋਂ 4 ਘੰਟੇ ਲੱਗਦੇ ਆ ਉਸ ਤੋਂ ਬਾਅਦ ਐਡਿਟ ਕਰਨਾ ਮਿਊਜ਼ਿਕ ਐਡ ਕਰਨੇ ਬਹੁਤ ਮਿਹਨਤ ਹੁੰਦੀ ਆ ਇਹਦੇ ਵਿੱਚ ਸਾਰੇ ਪੈਣਪਰਾਵਾਂ ਦੀ ਮਿਹਨਤ ਆ ਜਦੋਂ ਪਿੰਡਾਂ ਦੇ ਵਿੱਚ ਫਿਲਮ ਦੀ ਸ਼ੂਟਿੰਗ ਹੁੰਦੀ ਆ ਨਾ ਤਾਂ ਉੱਥੇ ਜਿੰਨੇ ਵੀ ਐਕਟਰ ਆਏ ਹੁੰਦੇ ਆ ਨਾ ਉਹਨਾਂ ਨੂੰ ਰੋਟੀ ਬਣਾ ਕੇ ਖਵਾਉਣੀ ਉਹਦੇ ਲਈ ਵੀ ਇੱਕ ਵੱਖ ਤੋਂ ਟੀਮ ਹੁੰਦੀ ਆ ਉਹਨਾਂ ਪੈਣਪਰਾਵਾਂ ਦੀ ਵੀ ਮਿਹਨਤ ਆ ਉਹਨਾਂ ਨੂੰ ਵੀ ਸਾਨੂੰ ਕ੍ਰੈਡਿਟ ਦੇਣਾ ਚਾਹੀਦਾ ਫਿਲਮ ਦੀ ਸ਼ ਉਹ ਲਾਈਟਿੰਗ ਵਾਸਤੇ ਵੀ ਟੀਮ ਹੁੰਦੀ ਹੈ ਉਹਨਾਂ ਨੂੰ ਵੀ ਕ੍ਰੈਡਿਟ ਦੇਣਾ ਚਾਹੀਦਾ ਤੇ ਕੈਮਰਾਮੈਨ ਵੀ ਹੁੰਦਾ ਉਹਨਾਂ ਵੀ ਆਪ ਨੂੰ ਕ੍ਰੈਡਿਟ ਦੇਣਾ ਚਾਹੀਦਾ ਪਰ ਇਹਦੇ ਵਿੱਚ ਸਭ ਤੋਂ ਵੱਡੀ ਮਿਹਨਤ ਹੁੰਦੀ ਹੈ ਜੀ ਡਾਇਰੈਕਟਰ ਦੀ ਜੀ ਨੇ ਸਭ ਕੁਝ ਡਾਇਰੈਕਟ ਕਰਨਾ ਕੱਲੀ-ਕੱਲੀ ਚੀਜ਼ ਦਾ ਦੱਸਣਾ ਆਹ ਡਾਇਲੋਗ ਇੱਥੇ ਬੋਲਣਾ ਆਹ ਡਾਇਲੋਗ ਇੱਥੇ ਬੋਲਣਾ ਤਾਂ ਉਹਦੇ ਕਰਕੇ ਹੀ ਫਿਲਮ ਸਾਰੀ ਬਣਦੀ ਆ ਤੇ ਮੈਂ ਉਸ ਵੀਰ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਬਹੁਤ ਸੋਹਣੀ ਫਿਲਮ ਬਣਾਈ ਆ ਵੀਰ ਪ੍ਰੀਤ ਸਿੰਘ ਰੇੜੀ ਨੇ ਸਟੋਰੀ ਲਿਖੀ ਸੀ ਬਹੁਤ ਸੋਹਣੀ ਸਟੋਰੀ ਆ ਉਹਨਾਂ ਨੂੰ ਵੀ ਸਾਡਾ ਕ੍ਰੈਡਿਟ ਦੇਣ ਦਾ ਹੱਕ ਬਣਦਾ ਇਹ ਫਿਲਮ ਦੇ ਵਿੱਚ ਜਿਹੜੇ ਵੀ ਐਕਟਰ ਆ ਸਾਡੇ ਰਿਸਪੈਕਟਡ ਭਾਈ ਕਰਮਜੀਤ ਅਨਮੋਲ ਮੈਮ ਮਾਹੀ ਸ਼ਰਮਾ ਜੀ ਤੇ ਮੈਮ ਪਰੰਜਲ ਦਈਆ ਜੀ ਬਾਈ ਅਮਰਤ ਅੰਬੀ ਬਾਈ ਸ਼ਰਨ ਟੋਕਰਾ ਟੀਵੀ ਜਿਨ੍ਹਾਂ ਦੀ ਤੁਸੀਂ ਟੋਕਰਾ ਟੀਵੀ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਤੇ ਬਾਈ ਅਮਰਤ ਅੰਬੀ ਦੀ ਵੀ ਬਹੁਤ ਸੋਹਣੀ ਐਕਟਿੰਗ ਆ ਤੁਸੀਂ ਉਹਨਾਂ ਨੂੰ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਦੇਖਿਆ ਹੋਊਗਾ ਤੇ ਜੇ ਬਾਕੀ ਮੈਂ ਕਿਸੇ ਪੈਣਪਰਾ ਦਾ ਨਾਮ ਲੈਣਾ ਭੁੱਲ ਗਿਆ ਹੋਵਾਂ ਤੇ ਮੈਂ ਸਰਚ ਕਰਕੇ ਮਾਫੀ ਮੰਗਦਾ ਕਿਉਂਕਿ ਮੈਨੂੰ ਬਹੁਤ ਸਾਰੇ ਪੈਣਪਰਾਵਾਂ ਦੇ ਨਾਮ ਨਹੀਂ ਪਤਾ ਸੀ ਤੇ ਬਾਕੀ ਮੈਂ ਲਾਸਟ ਤੇ ਇਹੀ ਕਹਿਣਾ ਚਾਹਾਂਗਾ ਵੀ ਜਿੰਨੇ ਵੀ ਪੈਣਪਰਾ ਵੀਡੀਓ ਦੇਖਣਗੇ ਉਸ ਤੋਂ ਬਾਅਦ ਇਹ ਫਿਲਮ ਦੇਖਣ ਜ਼ਰੂਰ ਤੇ ਆਪਣਾ ਰਿਵਿਊ ਜ਼ਰੂਰ ਦਿਓ ਤੇ ਸਾਨੂੰ ਸਟੋਰੀਆਂ ਮੈਂਸ਼ਨ ਕਰਕੇ ਜ਼ਰੂਰ ਪਾਓ ਤੇ ਤੁਹਾਡਾ ਯਾਰ ਬਹੁਤ ਧੰਨਵਾਦ ਕਦੇ ਜ਼ਿੰਦਗੀ ਚ ਨਹੀਂ ਸੋਚਿਆ ਸੀ ਵੀ ਤੁਸੀਂ ਇਤਿਜ਼ਕਰ ਪਜਾਦਾਂਗੇ ਤੇ ਲਵ ਯੂ ਜਿੰਨਾ ਵੀ ਭੈਣ ਭਰਾਵਾਂ ਨੇ ਇਤਿਜ਼ਕਰ ਵੀਡੀਓ ਦੇਖੀ ਤੇ ਅੱਜ ਮੇਰਾ ਬਰਥਡੇ ਵੀ ਸੀਗਾ ਤੇ ਬਰਥਡੇ ਵੀ ਸ਼ੁਭ ਕਾਰ ਦਿਓ ਤੇ ਬਾਕੀ ਲਵ ਯੂ ਟੂ ਜਿੰਨੇ ਵੀ ਭੈਣ ਭਰਾਵਾਂ ਨੇ ਸਾਡੀ ਇਹ ਵੀਡੀਓ ਦੇਖੀ ਥੈਂਕ ਯੂ ਸੋ ਮੱਚ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ